ਧਰਨਾ ਦੇ ਰਹੇ ਹੋ ਮੇਅਰ ਹਾਊਸ ਦੇ ਬਾਹਰ, ਕੀ ਕਾਰਨ ਹੋਇਆ ਕਿ ਧਰਨਾ ਦੇਣਾ ਪਿਆ?
ਦੇਖੋ, ਲਗਭਗ 3 ਸਾਲ ਹੋ ਗਏ ਆ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਔਰ ਖਾਸ ਕਰਕੇ ਉਹਦਾ ਝਾੜੂ ਨਿਸ਼ਾਨ ਰੱਖਿਆ ਔਰ ਸਫਾਈ ਸੇਵਕਾਂ ਨੂੰ, ਸੀਵਰਮੈਨਾਂ ਨੂੰ, ਇਹਨਾਂ ਨੂੰ ਸਾਰਿਆਂ ਨੂੰ ਬਹੁਤ ਵੱਡੀ ਆਸ ਸੀ ਕਿ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਮੁੱਖ ਮੰਤਰੀ ਬਣੇ, ਉਹਨਾਂ ਨੇ ਕਿਹਾ ਸੀ ਕਿ ਇੱਕ ਵੀ ਮੁਲਾਜ਼ਮ ਕੱਚਾ ਨਹੀਂ ਰਹਿਣ ਦੇਵਾਂਗੇ। ਔਰ 2022 ਦੇ ਵਿੱਚ ਅਸੀਂ 56 ਦਿਨ ਦਾ ਅਸੀਂ ਧਰਨਾ ਰੱਖਿਆ ਏ ਜ਼ੋਨ ਦੇ ਵਿੱਚ। 56 ਦਿਨ ਧਰਨਾ ਚੱਲਿਆ ਔਰ ਲਗਭਗ ਜਿਹੜੇ ਨਵੇਂ ਲੱਗੇ ਸਫਾਈ ਸੇਵਕ ਸੀ, ਸੀਵਰਮੈਨ ਸੀ, ਪਾਰਸ਼ੈਲਿਟੀ ਦੇ ਨਾਲ ਉਹ ਪੱਕੇ ਕਰਤੇ। ਜਿਹੜੇ ਕੋਈ ਅਫਸਰਾਂ ਦੇ ਨਜ਼ਦੀਕੀ ਸੀ ਜਾਂ ਜਿਹੜੇ ਕੋਈ ਐਮਐਲਏ ਦੇ ਨਜ਼ਦੀਕੀ ਸੀ, ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ। ਪਰ ਲਗਭਗ 2800, 800 ਬੰਦਾ ਜਿਹੜੇ ਕਿ ਓਵਰ ਏਜ ਸੀ, ਉਹਨਾਂ ਨੂੰ ਨਿਯੁਕਤੀ ਪਹਿਲ ਦੇ ਆਧਾਰ ਤੇ ਦੇਣੀ ਬਣਦੀ ਸੀ। ਔਰ ਵਾਅਦਾ ਕਰਿਆ ਸੀ ਲੋਕਲ ਬਾਡੀ ਮੰਤਰੀ ਨੇ, ਐਮਐਲਏ ਨੇ, ਕੌਂਸਲਰ ਨੇ ਕਿ ਉਹਨਾਂ ਨੂੰ ਵੀ ਅਸੀਂ ਪੱਕਿਆ ਕਰਾਂਗੇ। ਔਰ 456 ਜਿਹੜੇ ਆ ਮਾਲੀ ਬੇਲਦਾਰ ਸੀ, ਉਹਨਾਂ ਨੂੰ ਵੀ ਕੱਚਿਆਂ ਦਾ ਕੱਚਾ ਰਹਿਣ ਦਿੱਤਾ, ਪੱਕਾ ਨਹੀਂ ਕਰਿਆ। ਪਰ ਬਾਅਦ ਚੋਂ ਹੋਸ਼ ਬਣਿਆ ਨਗਰ ਨਿਗਮ ਦਾ, 2025 ਦੇ ਵਿੱਚ ਇੱਕ ਮਤਾ ਪਾਸ ਕਰਕੇ ਭੇਜਿਆ ਗਿਆ। ਫਿਰ ਉਹਦੇ ਵਿੱਚ 1256 ਲੋਕਾਂ ਨੂੰ ਨਿਯੁਕਤੀ ਪੱਤਰ ਦੇਣੇ ਸੀ, 7 ਮਹੀਨੇ ਹੋ ਗਏ, ਜਿਹੜੇ ਕਿ ਗਵਰਨਮੈਂਟ ਨੂੰ ਭੇਜਿਆ ਹੋਇਆ, ਪਰ ਜੋ ਇੱਥੇ ਦੀ ਨਗਰ ਨਿਗਮ ਦੀ ਮੇਅਰ ਆ, ਕੌਂਸਲਰ ਆ, ਐਮਐਲਏ ਆ, ਉਹਨਾਂ ਦਾ ਸਾਰਿਆਂ ਦੀ ਸਹਿਮਤੀ ਸੀ, ਪਰ 7 ਮਹੀਨੇ ਹੋ ਗਏ, ਹਾਲੇ ਤੱਕ ਵੀ ਉਹ ਮਤਾ ਪਾਸ ਹੋ ਕੇ ਨਹੀਂ ਆਇਆ। ਇਸ ਕਰਕੇ ਅੱਜ ਅਸੀਂ ਉਹ ਗੂੰਗੀ ਬੋਲੀ ਸਰਕਾਰ ਨੂੰ ਅਤੇ ਲੁਧਿਆਣਾ ਦੀ ਜਿਹੜੀ ਮੇਅਰ ਆ, ਉਹਦੀ ਸਰਕਾਰੀ ਰੈਜ਼ੀਡੈਂਸ ਹੈ, ਉੱਥੇ ਤਬਲੇ ਲੈ ਕੇ, ਨਗਾੜੇ ਲੈ ਕੇ, ਕਿਉਂਕਿ ਉਹ ਸੁੱਤੀ ਪਈ ਹੈ ਸਰਕਾਰ, ਉਹਨਾਂ ਨੂੰ ਜਗਾਉਣ ਵਾਸਤੇ ਆਏ ਆ, ਉਹਨਾਂ ਨੂੰ ਯਾਦ ਪੱਤਰ ਦੇਣ ਵਾਸਤੇ ਆਏ ਆ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ, ਤਾਂ ਜੋ ਉਹਨਾਂ ਨੂੰ ਨਿਯੁਕਤੀ ਪੱਤਰ ਮਿਲ ਸਕੇ। ਤਾਂ ਇਸ ਕਰਕੇ ਨਗਰ ਨਿਗਮ ਕਰਮਚਾਰੀ ਯੂਨੀਅਨ ਵੱਲੋਂ ਸਾਰੀ ਸਤਿਕਾਰਯੋਗ ਵੀਰ ਬਹੁਤ ਵੱਡੀ ਗਿਣਤੀ 'ਚ ਹੋਰ ਆ ਰਹੇ ਆ। 11 ਵਜੇ ਅਸੀਂ ਟਾਈਮ ਦਿੱਤਾ ਸੀ, 11 ਤੋਂ ਬਾਅਦ। ਔਰ ਮੈਨੂੰ ਲੱਗਦਾ ਜਿੱਥੇ ਤੱਕ ਕਿ ਮੇਅਰ ਮੈਡਮ ਹੈ, ਉਹ ਸ਼ਾਇਦ ਕੋਠੀ ਹੈ, ਅਸੀਂ 10 ਦਿਨ ਪਹਿਲਾਂ ਗਏ ਸੀ, ਤੁਸੀਂ ਕੋਠੀ ਆ ਰਹੇ ਹੋ। ਹੁਣ ਪਤਾ ਕਰਦੇ ਹਾਂ ਕਿ ਹੈ ਜਾਂ ਚਲੇ ਗਏ। ਤਾਂ ਧੰਨਵਾਦ। ਜੈ ਹਿੰਦ।